ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ, ਜਿਸ ਦਾ ਨਾਮ ਆ Gagan Bouncer। ਦੋਸਤੋ, ਕੱਲ ਬਹੁਤ ਗਰਮੀ ਸੀ ਤੇ ਅੱਜ ਸਵੇਰ ਦਾ ਮੀਂਹ ਪੈਂਦਾ ਪਿਆ ਸੀ, ਹੁਣੇ ਥੋੜਾ ਜਿਹਾ ਹਟਿਆ ਤੇ ਹੁਣ ਮੌਸਮ ਬਹੁਤ ਠੰਡਾ ਹੋਇਆ। ਤੇ ਮੈਂ ਅੱਜ ਸੋਚਦਾ ਚਲੋ ਅੱਜ ਘੁੰਮ ਕੇ ਆਉਣੇ ਕਿਤੇ। ਤੇ ਸਭ ਤੋਂ ਪਹਿਲਾਂ ਘੁੰਮਣ ਤੋਂ ਪਹਿਲਾਂ ਆਪਾਂ ਥੋੜੇ ਵਾਲ ਵੂਲ ਸੈੱਟ ਕਰਾ ਲਈਏ ਤੇ ਫਿਰ ਆਪਾਂ ਜਾਂਦੇ ਹਾਂ ਫਗਵਾੜੇ। ਹਾਂਜੀ ਦੋਸਤੋ, ਹੁਣ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਹਾਂ ਫਗਵਾੜੇ ਵੱਲ ਨੂੰ ਤੇ ਦੋਨੇ ਜਾ ਰਹੇ ਹਾਂ। ਦੋਨਾਂ ਨੇ ਮੈਚਿੰਗ ਮੈਚਿੰਗ ਬਲੈਕ ਬਲੈਕ ਪਾਇਆ ਆ।
ਸੋਹਣੇ ਲੱਗਦੇ ਆ ਨਾ? ਸੋਹਣੇ ਲੱਗਦੇ।
ਦੱਸੋ ਤੁਹਾਨੂੰ ਕਿੱਦਾਂ ਦੇ ਲੱਗਦੇ ਆ? ਠੀਕ ਹੈ ਜੀ। ਹਾਂਜੀ, ਆਪਾਂ ਆ ਗਏ ਸੀ ਫਗਵਾੜੇ ਤੇ ਆਪਾਂ ਲੈਣ ਕੀ ਆਏ ਵੈਸੇ?
ਸ਼ਾਪਿੰਗ ਕਰਨ ਆਏ।
ਸ਼ਾਪਿੰਗ ਕਰਨਾ ਹੈ, ਸ਼ਾਪਿੰਗ ਕਰਨ ਆਏ ਆ ਜੀ। ਬਾਜ਼ਾਰ 'ਚੋਂ ਆਪਾਂ ਆ ਗਏ ਸੀ, ਧੁੱਪ ਬਹੁਤ ਆ ਹੁਣ ਹੋ ਗਈ ਤੇ ਹੁਣ ਆਪਾਂ ਛਤਰੀ ਲੈਣ ਲੱਗੇ ਆ ਮੁੰਡੇ ਲਈ। ਉਹ ਮੰਗ ਰਿਹਾ ਸੀ, ਕਹਿੰਦਾ ਛਤਰੀ ਲੈ ਕੇ ਆਓ ਪਾਪਾ ਮੇਰੇ ਲਈ, ਤੇ ਆਪਾਂ ਉਹਦੇ ਲਈ ਹੁਣ ਛਤਰੀ ਲੈ ਲਈ ਆ।
अरे कहना क्या चाहते हो?
ਰੱਬ ਸੋਹਣੀ ਆ ਛਤਰੀ, ਤੂੰ ਮੰਗਦਾ ਸੀ ਨਾ? ਬੋਲੋ ਬੋਲੋ, ਹੁਣ ਬੋਲਦਾ ਨਹੀਂ, ਦੱਸ। ਤੂੰ ਕਹ thank you ਪਾਪਾ। ਆਪਾਂ ਗਏ ਸੀ ਫਗਵਾੜੇ ਘੁੰਮਣ ਤੇ ਥੋੜੀ ਸ਼ਾਪਿੰਗ ਕਰਨੀ ਸੀ, ਸ਼ਾਪਿੰਗ ਕਰਕੇ ਹੁਣ ਆਪਾਂ ਘਰ ਜਾਂਦੇ ਪਏ ਆ। ਤੇ ਕਿਉਂਕਿ ਫਗਵਾੜੇ ਵਿੱਚ ਰਸ਼ ਬਾਜ਼ਾਰ 'ਚ ਘੱਟ ਸੀਗਾ, ਇੱਕ ਤਾਂ ਅੱਜ ਸੰਡੇ ਆ, ਸੰਡੇ ਨੂੰ ਰਸ਼ ਜ਼ਿਆਦਾਤਰ ਸ਼ਾਮ ਨੂੰ ਹੀ ਪੈਂਦਾ। ਤੇ ਹਾਂਜੀ,
ਮੈਂ ਕਿਹਾ ਸਾਰਾ ਫਗਵਾੜਾ ਘੁੰਮ ਆਂਦਾ, ਮੈਨੂੰ ਕੋਈ ਚੀਜ਼ ਤਾਂ ਲੈ ਕੇ ਨਹੀਂ ਤੇ ਗਿਫਟ।
ਹਾਂ,
ਪਰਸੋਂ ਮੇਰਾ ਬਰਥਡੇ, ਭੁੱਲ ਗਏ?
ਕਿਹੜਾ ਉਹ ਬਰਥਡੇ ਆ ਪਰਸੋਂ?
ਹਾਂ, ਭੁੱਲ ਗਏ?
ਤੇ ਫਿਰ ਨਹੀਂ, ਮੈਂ ਭੁੱਲ ਗਿਆ। ਚੱਲ
ਕੁਛ ਨਹੀਂ ਲੈ ਕੇ ਦਿੱਤਾ, ਕੁਛ ਵੀ ਨਹੀਂ ਲੈ ਕੇ ਦਿੱਤਾ ਮੈਨੂੰ ਬਰਥਡੇ ਤੇ।
ਇਹ ਹੁਣ ਕੀ ਲੈ ਕੇ ਦਈਏ ਬਰਥਡੇ ਤੇ? ਪਿਛਲੀ ਵਾਰ ਇਹਨੂੰ ਮੈਂ ਸਮੋਸੇ ਖਿਲਾਤੇ ਸੀਗੇ ਤੇ ਐਤਕੀ ਹੁਣ ਮੋਮੋਸ ਖਿਲਾ ਲੈਣੇ ਆ। ਠੀਕ ਆ,
ਠੀਕ ਆ, ਓਕੇ।
ਐਡਾ ਵੱਡਾ ਗਿਫਟ ਥੋੜੀ ਦੇਈਦਾ। ਕੀ ਕਰਨਾ ਗਿਫਟ ਦੇ ਕੇ ਐਡਾ ਵੱਡਾ? ਚਲੋ ਠੀਕ ਆ, ਤੁਹਾਨੂੰ ਮਿਲਦੇ ਹਾਂ ਥੋੜੇ ਟਾਈਮ ਤੱਕ। ਹਾਂਜੀ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਿਆ ਤਾਂ ਜਰੂਰ ਲਾਈਕ, ਕਮੈਂਟ ਐਂਡ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਕ ਨਵੇਂ ਹੋਰ ਬਲੌਗ ਦੇ ਵਿੱਚ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਆਪਣਾ ਧਿਆਨ ਰੱਖਿਓ।